ਹਰ ਪਿਸਟਲ ਤੇ ਰਾਉਂਡਸ ਅਸੀਂ ਬ੍ਰਾਮਭ ਕੀਤੇ ਆ ਉੱਚ ਵੀ ਦੋ ਵਿਕਤੀਆਂ ਨੂੰ ਕਾਬੂ ਕੀਤਾ ਗਿਆ Madhya Pradesh ਦਾ ਵੀ ਅਕਿਊਜ਼ਡ ਅਸੀਂ ਫੜਿਆ ਕਿਉਂਕਿ ਬਾਰ-ਬਾਰ ਬਾਰ-ਬਾਰ Madhya Pradesh ਦਾ ਨਾਮ ਆਉਂਦਾ ਸੀ ਉਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਤੁਹਾਨੂੰ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ ਸੋ ਉਹਦੇ ਨਾਲ ਸਾਰਾ ਬੈਕਵਰਡ ਫੋਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਬਾ ਦੌਰ ਗੜੀ ਕਾਮਯਾਬੀ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ ਯੂ ਐਸ ਏ ਤੋਂ ਇੱਥੇ ਜਿਹੜੇ ਸਵਗਨਰ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਸਾਨੂੰ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਆਪਣਾ ਨੈਟਵਰਕ ਚਲਾ ਰਹੇ ਹੋ ਗੁਰਪ੍ਰੀਤ ਹੈ ਇਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਐ ਐਨ ਡੀ ਪੀ ਐਸ ਦੇ ਸੋਹੇ ਬੰਦਾ ਨੇਚਰਲੀ ਇਸ ਕੰਮ ਦੇ ਵਿੱਚ ਪਹਿਲਾਂ ਹੀ ਇਨਵੋਲਡ ਹੈ ਉਹਨੂੰ ਟਾਰਗੇਟ ਕਰਕੇ ਉਹਨੂੰ ਯੂਜ਼ ਕੀਤਾ ਗਿਆ ਦੇਖੋ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਗੈਂਗਸਟਰ ਮੁਕਤ ਕਰਨਾ ਹੈ ਤੇ ਐਂਟੀ ਸੋਸ਼ਲ ਐਲੀਮੈਂਟਸ ਤੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਨੀ ਹੈ ਉਦੇ ਚੀਜ਼ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਇੱਕ ਮਿਸ਼ਨਰੀ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ 5 ਕਿਲੋ ਹਿਰੋਇਨ ਬਰਾਮਦ ਕੀਤੀ ਹੈ ਔਰ ਜੇ ਇੱਕ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ ਗੁਰਫਰੀ ਗੁਰਪ੍ਰੀਤ ਕੁਮਾਰ ਉਲਫ ਦੀਪ ਇਹ ਬਜਵਾੜਾ ਹੈਗਾ ਪੁਲਿਸ ਆਪਣੇ ਪਿੰਡ ਹੁਸ਼ਿਆਰਪੁਰ ਸਦਰ ਚ ਹੈ ਉਥੋਂ ਦਾ ਇਹ ਰਹਿਣ ਵਾਲਾ ਇਹ ਦੇਖ ਲਓ ਪਹਿਲਾਂ ਵੀ ਦੋ ਮੁਕਦਮੇ ਨੇ ਪਰ ਇਹ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲਕੀ ਜਿੱਤੋਂ ਪਹਿਲਾਂ ਆਪਾਂ ਸੇਮ ਜਿਹੜਾ ਕਾਰਟਲ ਚਲਾ ਰਿਹਾ ਸੀਗਾ ਉਹ ਯੂ ਐਸ ਏ ਬੇਸਡ ਹੈ ਉਹ ਤੋਂ 6 ਕਿਲੋ ਵਾਲੀ ਆਪਾਂ ਪਹਿਲਾਂ ਬਰਾਮਦਗੀ ਕੀਤੀ ਸੀ ਪੰਜ ਬੰਦੇ ਉਹਦੇ ਚ ਹੋਰ ਫੜੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ ਉਸੇ ਉਹੀ ਬੰਦਾ ਇਹਨੂੰ ਸਾਰਾ ਉੱਥੋਂ ਬਾਹਰੋਂ ਬੈਠਾ ਇਹ ਕਾਰਟਲ ਚਲਾ ਰਿਹਾ ਹੈ ਤਾਂ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ ਯੂ ਐਸ ਏ ਤੋਂ ਇੱਥੇ ਜਿਹੜੇ ਇਸ ਬਗਲਰਸ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਸਾਨੂੰ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਆਪਣਾ ਨੈਟਵਰਕ ਚਲਾ ਰਹੇ ਹਾਲਾਂਕਿ ਅਸੀਂ ਸੋਚਦੇ ਸੀ ਕਿ 6 ਕਿਲੋ ਤੋਂ ਬਾਅਦ ਸਾਰੇ ਉਹ ਬੰਦੇ ਉਹਦੇ ਫੜੇ ਕਿ ਉਹਨੇ ਨਵਾਂ ਬੰਦਾ ਤਿਆਰ ਕਰ ਲਿਆ ਔਰ ਗੁਰਪ੍ਰੀਤ ਕੁਮਾਰ ਦਾ ਜਿਹੜਾ ਬੈਕਗ੍ਰਾਉਂਡ ਹੈ ਇਹਦੇ ਖਿਲਾਫ 2 ਐਨਡੀਪੀਐਸ ਦੇ ਪਰਚੇ ਨੇ ਇੱਕ ਪੋਗਪੁਰ ਜਲੰਧਰ ਰੂਰਲ ਚ ਔਰ ਇੱਕ ਕਹਿਗਾ ਉੱਥੇ ਹੁਸ਼ਿਆਰਪੁਰ ਦੇ ਵਿੱਚ ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡ ਹੈ ਇਹਦੇ ਸਾਨੂੰ ਹੋਰ ਵੀ ਲੀਡਸ ਆਈਆਂ ਕਿ ਕਿੰਨੇ ਨੂੰ ਬਾਰਡਰ ਏਵੀਏ ਤੋਂ ਕਿੱਦਾਂ ਆਈ ਕੀ ਇਹ ਕਿਸ ਤਰ੍ਹਾਂ ਅੱਗੇ ਪਹੁੰਚੀ ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ ਡੀਸੀਪੀ ਸਾਹਿਬ ਮੰਡੇਰ ਸਾਹਿਬ ਮੈਡਮ ਪ੍ਰਗਿਆ ਜੈਨ ਨਵਜੋਤ ਜੀ ਸਾਡੇ ਏਡੀਸੀਪੀ ਬਿੰਦਰਜੀਤ ਤੇ ਉਹਨਾਂ ਦੀ ਟੀਮ ਸੀਆਈਏ 3 ਵਾਲੇ ਮੈਂ ਇਹ ਬੜੀ ਇੰਪੋਰਟੈਂਟ ਇਹਨੂੰ ਰਿਕਵਰੀ ਮੰਨਦਾ ਇਸ ਤੋਂ ਇਲਾਵਾ ਚਾਰ ਪਿਸਟਲ ਤੇ ਰਾਉਂਡਸ ਅਸੀਂ ਬ੍ਰਾਮ੍ਹਤ ਕੀਤੇ ਆ ਉੱਚ ਵੀ ਦੋ ਵਿਕਤੀਆਂ ਨੂੰ ਕਾਬੂ ਕੀਤਾ ਗਿਆ ਇੱਕ ਹੈਗਾ ਹਰਮਿੰਦਰ ਪਾਲ ਇਹ ਸਾਲ ਦਾ ਜਤਿੰਦਰਪਾਲ ਦੋਨੋ ਗੁਰਨਾਨਕ ਕਾਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਆ ਇਹਦੇ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਇਹਦੇ ਚ ਇੱਕ ਮੱਧਿਆ ਪ੍ਰਦੇਸ਼ ਦਾ ਵੀ ਅਕਿਊਜ਼ਡ ਅਸੀਂ ਫੜਿਆ ਕਿਉਂਕਿ ਬਾਰ-ਬਾਰ ਬਾਰ-ਬਾਰ ਮੱਧਿਆ ਪ੍ਰਦੇਸ਼ ਦਾ ਨਾਮ ਆਉਂਦਾ ਸੀ ਉਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਤੁਹਾਨੂੰ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ ਸੋ ਉਹਦੇ ਨਾਲ ਸਾਰਾ ਬੈਕਵਰਡ ਫਾਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਮਤਲਬ ਉਹ ਗੜੀ ਕਾਮਯਾਬੀ ਸਾਨੂੰ ਮਿਲੀ ਹੈ ਔਰ ਮੈਨੂੰ ਲੱਗਦਾ ਕਿ ਇਹਦੇ ਨੈਟਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੀ ਹੈ ਖੇਪ ਹਥਿਆਰਾਂ ਦੀ ਔਰ ਹੀਰੋਇਨ ਦੀ ਜਿਹੜੀ ਸਪਲਾਈ ਵਾਲੇ ਬੰਦੇ ਆ ਉਹ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਇਹਨੂੰ ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ। ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇਹਨਾਂ ਨੂੰ ਵਾਜਬ ਇਨਾਮ ਵਾਸਤੇ ਵੀ ਅਸੀਂ ਰეკਮੈਂਡ ਕਰਾਂਗੇ। ਸਰ ਉਹ ਕਿਵੇਂ ਆਈਡੈਂਟੀਫਾਈ ਕਿਵੇਂ ਕਰਦਾ ਸੀ ਨੌਜਵਾਨਾਂ ਨੂੰ ਡਰਾਇਵ ਦੇ ਆਪ ਦੇ। ਦੇਖੋ ਇਹ ਗੱਲ ਤਾਂ ਹੁਣ ਉਹੀ ਬੰਦਾ ਜ਼ਿਆਦਾ ਦੱਸ ਸਕਦਾ ਪਰ ਜੋ ਮੈਨੂੰ ਲੱਗਦਾ ਇੰਡੀਕੇਟਿਵ ਹੈ ਕਿ ਇਹ ਬੰਦੇ ਨੂੰ ਲੱਗਦਾ ਕਿ ਉਹਦੇ ਏਰੀਏ ਦੇ ਹੀ ਬੰਦੇ ਆ। ਜਸਮੀਤ ਲੱਕੀ ਆਪ ਹੁਸ਼ਿਆਰਪੁਰ ਦਾ ਰਹਿਣ ਵਾਲਾ ਬੱਲੋਵਾਲ ਦੇ ਕੋਲ ਦਾ ਤੋਂ ਆਪਣੇ ਨੇਬਰਹੂਡ ਦੇ ਵਿੱਚ ਹੀ ਉਹ ਬੰਦੇ ਟਾਰਗੇਟ ਦੇਖਦਾ ਜਿਵੇਂ ਗੁਰਪ੍ਰੀਤ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਐ ਐਨਡੀਪੀਐਸ ਦੇ ਸੋਹੇ ਬੰਦਾ ਨੈਚੁਰਲੀ ਇਸ ਕੰਮ ਦੇ ਵਿੱਚ ਪਹਿਲਾਂ ਹੀ ਇਨਵੋਲਡ ਹੈ ਉਹਨੂੰ ਟਾਰਗੇਟ ਕਰਕੇ ਉਹਨੂੰ ਯੂਜ਼ ਕੀਤਾ ਜਾ ਰਿਹਾ ਜੋ ਇਹਦੇ ਵਿੱਚ ਪ੍ਰੀਲੀਮਰੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ ਸਰ ਕਿੰਨੇ ਦਿਨ ਦਾ ਰਵਾਣ ਲੈਣੇ ਹੁਣ ਲੈਣਾ ਜੀ ਇਹਨਾਂ ਦਾ ਉੱਤੇ ਪੈਸੇ ਨੂੰ ਦਿੱਤੇ ਗਏ ਸੀ ਤੁਸੀਂ ਪੈਸੇ ਵੀ ਆਫਰ ਉਹ ਅਸੀਂ ਗੱਲ ਚਲਾ ਰਹੇ ਆ ਕਿ ਕਾਜ਼ ਉਹ ਚ ਜਿਹੜੇ ਇਹਨਾਂ ਜਾ ਕੇ ਵੇਚ ਕੇ ਦੇਣੇ ਸੀਗੇ ਅਜੇ ਤਾਂ ਉਹਨੂੰ ਇਹਨੂੰ ਕੋਰੀਅਰ ਦਾ ਕੰਮ ਕੀਤਾ ਉਸ ਚ ਇੰਪੋਰਟੈਂਟ ਗੱਲ ਇਹ ਆ ਕਿ ਪਹਿਲੀ ਵਾਰ ਛੋਟਾ ਹਾਥੀ ਲੈ ਕੇ ਆਇਆ ਐਡੀ ਦੂਰ ਹੋਏ ਜਿਹੜੀ ਕਿ ਬਹੁਤ ਹੀ ਨਵੀਂ ਚੀਜ਼ ਐ ਫਾਰ ਡਰੱਗ ਜਿਹੜੀ ਸਮਗਲਿੰਗ ਐ ਕਿ ਉੱਤੇ ਸ਼ੱਕ ਨਹੀਂ ਪੈਂਦਾ ਮੋਟਰਸਾਈਕਲ ਕਾਰ ਤੇ ਆਮ ਸ਼ੱਕ ਕਰ ਲੈਂਦੇ ਨਾਕਿਆਂ ਦੇ ਛੋਟੇ ਹਾਥੀ ਦੇ ਉੱਤੇ ਇਹ ਗੱਲ ਨਵੀਂ ਇਹਦੇ ਚ ਆਈ ਹੈ ਕਿ ਇਹਨੂੰ ਕਨਸੀਲ ਕਰਨ ਦਾ ਇੱਕ ਨਵਾਂ ਮੋਡਸ ਆਪਰੈਂਡੀ ਸਾਹਮਣੇ ਆਇਆ ਹੈ ਇਸ ਕੇਸ ਵਿੱਚ ਜਿਹੜੇ ਜਿਹੜੇ ਉਸ ਹਾਰ ਦੇ ਮਤ ਪ੍ਰਤੀਕ ਦੀ ਜਾਇਕ ਬੰਦਾ ਪੜਿਆ ਗਿਆ ਇਹਦਾ ਮਤਲਬ ਕਿ ਉਹ ਉਸ ਵਾਰ ਵੀ ਕਾਰਵਾਈ ਚੱਲ ਗਈ ਹੈ ਔਰ ਜਿੱਥੋਂ ਇਹ ਬੰਦੇ ਨੇ ਉਹਨੇ ਕੋਈ ਇੰਡੀਕੇਸ਼ਨ ਦਿੱਤੀ ਕਿ ਉਹ ਜਿੱਥੋਂ ਬਣਾਉਂਦੇ ਨੇ ਔਰ ਕਿਵੇਂ ਪੰਜਾਬ ਦੇ ਵਿੱਚ ਬਿਲਕੁਲ ਹੈ ਜੀ ਉਹ ਸਾਡੀਆਂ ਪਾਰਟੀ ਇਸੇ ਗੱਲ ਤੇ ਕੰਮ ਆਪਾਂ ਕਰ ਰਹੇ ਹਾਂ ਇਹਦੇ ਤੋਂ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਔਰ ਸਾਰਾ ਜਿੱਥੇ ਫੈਕਟਰੀ ਹੈ ਜਾਂ ਜਿੱਥੇ ਵੀ ਉਹ ਇਸ ਗੱਲ ਦੀ ਇਲੀਗਲ ਮੈਨੂਫੈਕਚਰਿੰਗ ਕਰਦੇ ਉਹਨੂੰ ਵੀ ਅਸੀਂ ਸਾਰਾ ਪੂਰਾ ਚੰਗੀ ਤਰ੍ਹਾਂ ਸਮੈਸ਼ ਕਰਾਂਗੇ ਉਹ ਵੀ ਕਰਾਂਗੇ ਆਪਣੇ ਵੀ ਬੜੀ ਅੱਛੀ ਇਨਵੈਸਟੀਗੇਸ਼ਨ ਦਾ ਵਧੀਆ ਤਰੀਕਾ ਬਣਾਇਆ ਕਿ ਐਮਪੀ ਦਾ ਵੀ ਬੈਕਵਰਡ ਲਿੰਕ ਜਿਹੜਾ ਉਹ ਸਮੈਸ਼ ਹੋ ਗਿਆ ਇਹ ਸਾਬ ਬਹੁਤ ਵੱਡਾ ਪ੍ਰਾਲਾਜ ਜਿਹੜਾ ਜੜਾ ਛੰਡੀ ਵੱਡੀ ਵੱਡੀ ਜਾਂਦੀ ਹੈ ਰੋਪੜੀ ਹੈ ਲੇਕਿਨ ਸਰ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਕਈ ਛੋਟੇ ਛੋਟੇ ਇਲਾਕੇ ਆ ਏਰੀਆ ਆ ਕਈ ਥਾਣਿਆਂ ਦੇ ਮੈਂ ਨਾਮ ਨਹੀਂ ਦਿੰਦਾ ਉਹਦੇ ਵਿੱਚ ਸਰ ਲੋਕੀ ਹਜੇ ਵੀ ਆ ਕੇ ਸ਼ਿਕਾਇਤਾਂ ਕਰਦੇ ਨੇ ਸਾਡੇ ਮੀਡੀਆ ਕੋਲ ਆ ਕੇ ਕੁਝ ਕਹਿੰਦੇ ਸੀ ਸ਼ਿਕਾਇਤ ਨਹੀਂ ਕਰ ਸਕਦੇ ਸਾਨੂੰ ਜੇ ਇੱਕ ਸ਼ਿਕਾਇਤ ਕਰੀਏ ਪੁਲਿਸ ਵਾਲੇ ਦੱਸ ਦਿੰਦੇ ਨੇ ਉਹਦੇ ਤੇ ਸਰ ਕੋਈ ਥੋੜਾ ਜਿਹਾ ਐਕਸ਼ਨ ਲਿਤਾ ਜਾ ਦੇਖੋ ਪੁਆਇੰਟ ਆਫ ਸੇਲ ਦੇ ਵਿੱਚ ਜੇ ਤੁਸੀਂ ਪੁਰਾਣੀਆਂ ਫਿਗਰਸ ਦੇਖੋ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਇੱਕ ਅੱਧੇ ਦਿਨ ਚ ਕ੍ਰਾਈਮ ਦੀ ਤੇ ਜਿਹੜੀ